ਸ੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬਰਨਾਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸ੍ਰੋਮਣੀ ਅਕਾਲੀ ਦਲ ਦੇ ਵੱਡੀ ਗਿਣਤੀ ਆਗੂਆਂ, ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਸੀਨੀਅਰ ਲੀਡਰਸ਼ਿਪ ਸਮੇਤ ਉਚੇਚੇ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਬਲਵਿੰਦਰ ਸਿੰਘ ਭੂੰਦੜ ਸਮੇਤ ਸ੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਆਪਣੇ ਭਾਸ਼ਣ ਦੌਰਾਨ ਬਰਨਾਲਾ ਦੀ ਜ਼ਿਮਨੀ ਚੋਣ ਲਈ ਸ੍ਰੋਮਣੀ ਅਕਾਲੀ ਦਲ ਦੀ ਟਿਕਟ ਸੰਬੰਧੀ ਕੁਲਵੰਤ ਸਿੰਘ ਕੀਤੂ ਦੇ ਨਾਮ ਦਾ ਸਿੱਧੇ ਤੌਰ ਤੇ ਸੰਕੇਤ ਵੀ ਦੇ ਦਿੱਤਾ, ਜਿਸ ਤੋਂ ਬਾਅਦ ਇਕੱਠ ਵਿੱਚ ਸ਼ਾਮਲ ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਬੁਲੰਦ ਆਵਾਜ਼ ਵਿੱਚ ਜੈਕਾਰੇ ਛੱਡੇ।
ਜੋ ਇਹ ਸਰਕਾਰ ਹੈ, ਇਹਨਾਂ ਨੇ ਇਹ ਸਮਝ ਲਿਆ ਕਿ ਜਿਵੇਂ ਚੁਟਕਲੇ ਸੁਣਾ ਕੇ ਲੋਕ ਖੁਸ਼ ਹੋ ਜਾਂਦੇ ਆ ਨਾ, ਸ਼ਾਇਦ ਸਾਡੇ ਚੁਟਕਲਿਆਂ ਨਾਲ ਹੀ 5 ਸਾਲ ਚੱਲ ਜਾਣਗੇ। ਝੂਠ ਮਾਰ ਮਾਰ ਮੇਰੇ ਖਿਆਲ ਕਾਗਜ਼ ਭਰਤੇ, ਹੁਣ ਨਿਕਲਿਆ ਉਹਦੇ ਕੱਖ ਵੀ ਹੈ ਨਹੀਂ। ਅੱਜ ਬਜਾਏ ਪੰਜਾਬ ਨੂੰ ਰੰਗਲਾ ਬਣਾਉਣ ਦੇ ਕੰਗਲਾ ਬਣਾਤਾ ਔਰ ਟੈਕਸਾਂ ਦਾ ਬੋਝ ਇੰਨਾ ਲਾਤਾ ਹੈ ਕਿ ਲੋਕਾਂ ਤੋਂ ਹੁਣ ਚੱਕਿਆ ਨਹੀਂ ਜਾਣਾ। ਲੋਕਾਂ ਦੇ ਅਜੇ ਸਮਝ ਨਹੀਂ ਆ ਰਿਹਾ ਕਿ ਸਾਡੇ ਤੇ ਕਿੰਨਾ ਭਾਰ ਪੈ ਚੁੱਕਿਆ, ਨਹੀਂ ਤੇ ਮੇਰਾ ਖਿਆਲ ਹੈ ਲੋਕ ਇਹਨੂੰ ਪਿੰਡ 'ਚ ਨਾ ਵੜਨ। ਸੋ ਇਸ ਕਰਕੇ ਅੱਜ ਇਹਨਾਂ ਹਾਲਾਤਾਂ ਨੂੰ ਮੁੱਖ ਰੱਖ ਕੇ ਕਿ ਲੋਕਾਂ ਨੂੰ ਜਗਾਈਏ, ਲੋਕਾਂ ਨੂੰ ਸਮਝ ਆਵੇ, ਸਰਕਾਰ ਤੇ ਮਨ ਤੇ ਬੋਝ ਪਵੇ ਤਾਂ ਕਿ ਹੋਰ ਟੈਕਸ ਨਾ ਲਾਵੇ, ਇਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰੇ। ਇਹ ਜੋ ਟੈਕਸ ਵੀ ਲਾਏ, ਇਹਨਾਂ ਦਾ ਫਾਇਦਾ ਇਹਨਾਂ ਨੂੰ ਕੋਈ ਨਹੀਂ ਹੋਇਆ, ਘਾਟਾ ਹੋਇਆ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋਇਆ। ਇਸ ਕਰਕੇ ਟੈਕਸ ਵਾਪਸ ਲੈਣੇ ਚਾਹੀਦੇ ਨੇ। ਇਹਨਾਂ ਕਾਰਨਾਂ ਕਰਕੇ ਅਸੀਂ ਇਹ ਧਰਨੇ ਲਾਏ ਨੇ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਕੀਤਾ ਤਾਂ ਕਿ ਅਸੀਂ ਇਹਨਾਂ 'ਤੇ ਦਬਾਅ ਪਾ ਸਕੀਏ, ਇਹਨਾਂ ਟੈਕਸਾਂ ਨੂੰ ਹਟਾ ਸਕੀਏ।
ਕਿਉਂਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਸਾਡੀ ਆਮ ਆਦਮੀ ਦੀ ਸਰਕਾਰ ਹੈ ਔਰ ਅਸੀਂ ਲੋਕਾਂ ਨੂੰ ਬਹੁਤ ਸਹੂਲਤਾਂ ਦੇਵਾਂਗੇ, ਔਰ ਇਹਨੇ ਬੜੇ ਨਾਅਰੇ ਲਾ ਕੇ, ਬੜੇ ਬਦਲਾਅ ਦੀਆਂ ਗੱਲਾਂ ਕਰਕੇ, ਇਨਕਲਾਬ ਦੀਆਂ ਗੱਲਾਂ ਕਰਕੇ ਪੰਜਾਬ ਵਿੱਚ ਸਰਕਾਰ ਲਿਆਂਦੀ ਸੀ। ਸੋ ਅੱਜ ਮੈਂ ਸਮਝਦਾ ਸਰਕਾਰ ਤੋਂ ਹਰ ਵਰਗ ਦੁਖੀ ਹੈ, ਭਾਵੇਂ ਉਹ ਮੁਲਾਜ਼ਮ ਹੈ, ਤੁਸੀਂ ਦੇਖ ਲਓ ਹਰ ਥਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ, ਭਾਵੇਂ ਵਪਾਰੀ ਹੈ, ਭਾਵੇਂ ਕਿਸਾਨ, ਉਹ ਆਪਣੀਆਂ ਮੰਗਾਂ ਦੇ ਲਈ ਥਾਂ ਥਾਂ 'ਤੇ ਧਰਨੇ ਦੇ ਰਹੇ ਨੇ। ਸੋ ਮਤਲਬ ਕਿ ਹਰ ਵਰਗ ਨੂੰ ਅੱਜ ਦੁਖੀ ਹੈ ਸਰਕਾਰ ਦੇ ਪਾਸੋਂ, ਔਰ 2.5 ਸਾਲਾਂ ਦੇ ਵਿੱਚ ਹੀ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋ ਗਿਆ।
ਅੱਜ ਵਧਦੀ ਮਹਿੰਗਾਈ ਦੇ ਖਿਲਾਫ ਜਿਹੜਾ ਪੰਜਾਬ ਸਰਕਾਰ ਦੇ ਵੱਡੇ ਰੂਪ ਦੇ ਵਿੱਚ ਜਿਹੜਾ ਅੱਜ ਧਰਨਾ ਦਿੱਤਾ ਗਿਆ, ਜਿਹਦੇ ਚੋਂ ਹਰ ਵਰਗ, ਕਿਸਾਨ, ਮਜ਼ਦੂਰ ਵੱਡੀ ਗਿਣਤੀ ਦੇ ਵਿੱਚ ਇਸ ਧਰਨੇ 'ਚ ਆਪ ਮੁਹਾਰੇ ਸ਼ਮੂਲੀਅਤ ਕੀਤੀ ਆ ਸਾਰਿਆਂ ਨੇ। ਇਹ ਅੱਜ ਆਗਾਜ਼ ਆ ਜਿਹੜਾ ਇਸ ਆਪ ਪਾਰਟੀ ਜਿਹੜੀ ਥੱਲੇ ਨੂੰ ਤੁਰੀ ਜਾ ਰਹੀ ਹੈ ਦਿਨ ਦਿਨ, ਜੋ ਲੋਕਾਂ ਨਾਲ ਕੀਤੇ ਵਾਅਦਿਆਂ ਦੇ ਖਿਲਾਫ ਜਿਹੜੀ ਇਹ ਚੱਲ ਰਹੀ ਆ। ਅੱਜ ਲੋਕਾਂ ਨੇ ਜਿਹੜਾ ਇਸ ਦੇ ਖਿਲਾਫ ਝੰਡਾ ਚੁੱਕ ਲਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਆਮ ਲੋਕ ਅੱਜ ਇੱਥੇ ਪਹੁੰਚੇ ਆ ਧਰਨੇ 'ਚ।